ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਤੁਸੀਂ ਮਹਿਲਾ ਦੀ ਫੋਟੋ ਦੇਖ ਰਹੇ ਹੋ, ਤਾਂ ਦੂਜੇ ਪਾਸੇ ਤੇ ਘਰ ਦੇ ਵਿੱਚ ਬਹਿਣ ਪਾਉਂਦੀਆਂ ਮਹਿਲਾਵਾਂ। ਤਾਂ ਦੱਸ ਦਈਏ ਕਿ ਨਕੋਦਰ ਦੇ ਸਿੱਧਵਾਂ ਸਟੇਸ਼ਨ ਦੇ ਨਜ਼ਦੀਕ ਇੱਕ ਮਹਿਲਾ ਜੋ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਈ ਹੋਈ ਸੀ ਤੇ ਅਚਾਨਕ ਉਸ ਦੀ ਰੇਲ ਦੇ ਹੇਠਾਂ ਆਉਣ ਕਰਕੇ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਸੀ ਤੇ ਜਦੋਂ ਰੇਲਵੇ ਲਾਈਨ ਕ੍ਰਾਸ ਕਰਨ ਲੱਗੀ ਤਾਂ ਉਸ ਦਾ ਪੈਰ ਫਸ ਗਿਆ, ਜਿਸ ਦੌਰਾਨ ਉਸ ਦੀ ਮੌਤ ਹੋਈ ਹੈ।
ਸਰ, ਇੱਥੇ ਆਏ ਪਏ ਸੀ, ਮੇਰੇ ਸਹੁਰੇ ਦੀ ਡੈਥ ਹੋ ਗਈ ਸੀਗੀ। ਇੱਥੇ ਆਏ ਹੋਏ ਸੀਗੇ ਸਿੱਧਵਾਂ ਸਟੇਸ਼ਨ ਵਾਲਿਆਂ ਨਾਲ।
ਅੱਛਾ ਜੀ।
ਤਾਂ ਇਹ ਕਿਤੇ ਲਾਈਨ ਕ੍ਰੋਸ ਕਰਨ ਲੱਗੇ ਸੀਗੇ ਤਾਂ ਪੈਰ ਫਸ ਗਿਆ ਕਿਤੇ ਵਿੱਚ, ਤੋਂ ਉੱਥੇ ਡੈਥ ਹੋ ਗਈ ਇਹਨਾਂ ਦੀ।
ਲਾਈਨ ਕੌਣ ਕ੍ਰੋਸ ਕਰਨ ਲੱਗੇ ਸੀ?
ਰਿਸ਼ਪਾਲ ਕੌਰ।
ਤੁਹਾਡੇ ਕੀ ਲੱਗਦਾ?
ਮੇਰੀ ਵਾਈਫ ਸੀ।
ਠੀਕ।
ਹਾਂਜੀ।
ਕਿੰਨੇ ਦਿਨ ਹੋ ਗਏ ਸੀ ਇੱਥੇ ਆਇਆ ਨੂੰ?
ਸਰ, ਇੱਥੇ ਆਇਆ ਨੂੰ ਮੇਰੇ ਖਿਆਲ ਹੋਏਗਾ ਚਾਰ ਕੁ ਦਿਨ ਕਿ ਨਹੀਂ? ਹਾਂਜੀ, ਚਾਰ ਕੁ ਦਿਨ ਹੀ ਹੋਏ ਜੀ।
ਕਿੰਨੀ ਏਜ ਸੀਗੀ?
ਉਹਨਾਂ ਦੀ ਕੋਈ ਹੋਊਗੀ ਕੋਈ ਚਾਲੀ ਕੁ ਦੇ ਲਾਗੇ ਛਾਗੇ ਜੀ।
ਕਿੰਨੇ ਬੱਚੇ ਇਹਨਾਂ ਦੇ?
ਸਰ, ਦੋ ਗੁੱਡੀਆਂ ਸੀ, ਇੱਕ ਕਾਕਾ ਸੀ। ਹਾਂਜੀ।
ਕਿਹੜੀ ਜਗ੍ਹਾ ਰਹਿੰਦੇ ਹੋ ਤਾਂ ਤੁਸੀਂ?
ਅਸੀਂ ਰਹਿੰਦੇ ਜੀ ਆਪਣੇ ਅਮਰਜੀਤਪੁਰ ਜੀ।
ਅਮਰਜੀਤਪੁਰ ਲੋਹੀਆਂ ਦੇ
ਹਾਂਜੀ, ਸੁਲਤਾਨਪੁਰ ਦੇ ਨਾਲ, ਹਾਂਜੀ, ਡੱਲੇ ਦੇ ਨਾਲ ਹੀ।
ਠੀਕ ਹੈ।
ਹਾਂਜੀ।
ਤੇ ਇੱਥੇ ਕਿੱਥੇ ਆਏ ਹੋਏ ਸੀ?
ਇੱਥੇ ਸਿੱਧਵਾਂ ਸਟੇਸ਼ਨ ਵਾਲਿਆਂ।
ਮੇਰਾ ਜੀ ਸੰਦੀਪ ਸਿੰਘ ਸਿੱਧੂ, ਸਿੱਧੂ ਸਿੱਧਵਾਂ ਵਾਲਾ ਜੀ।
ਸਿੱਧੂ ਸਾਹਿਬ, ਕੀ ਗੱਲਬਾਤ ਹੋਈ ਆ?
ਗੱਲਬਾਤ ਕੁਛ ਨਹੀਂ ਕੀ ਜੀ, ਪ੍ਰੋਬਲਮ ਕੋਈ ਨਹੀਂ ਸੀਗੀ, ਸਿਰਫ ਸਾਡੇ ਚਾਚਾ ਜੀ ਦੀ ਡੈਥ ਹੋਈ ਆ। ਉਹ ਡੈਥ ਦੇ ਸੰਬੰਧ ਵਿੱਚ ਆਏ ਹੋਏ ਸੀਗੇ, ਮੇਰੇ ਭੈਣ ਆ, ਚਾਚਾ ਜੀ ਦੀ ਬਿਟੀਆ ਆ, ਤੇ ਇਹਨਾਂ ਦੇ ਜਿਹੜਾ ਜਵਾਈ ਦੀ ਡੈਥ ਪਹਿਲਾਂ ਹੀ ਹੋਈ ਸੀਗੀ। ਅੱਜ ਇਹਨਾਂ ਦੇ ਜਵਾਈ ਦਾ ਸੀਗਾ ਭੋਗ, ਤੇ ਭੋਗ ਤੇ ਜਾਣਾ ਸੀਗਾ, ਉਹ ਕਾਹਲੀ ਸੀਗੀ ਤੇ ਕਾਹਲੀ ਕਾਹਲੀ ਲੰਘਣ ਲੱਗੇ, ਪੈਰ ਪੂਰ ਫਸ ਗਿਆ ਤੇ ਉਹ ਟ੍ਰੇਨ ਦੀ ਚਪੇਟ 'ਚ ਆ ਗਿਆ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਰਿਸ਼ਪਾਲ ਕੌਰ ਜੀ, ਰਿਸ਼ਪਾਲ ਜੀ।
ਕਿਹੜੀ ਜਗ੍ਹਾ ਮੈਰਿਜ ਹੋਈ ਸੀ?
ਉਹ ਅਮਰਜੀਤ ਕੋਠੀ ਜਿਹੜਾ ਸੁਲਤਾਨਪੁਰ ਦੇ ਨੇੜੇ ਆ ਜੀ, ਅਮਰਜੀਤ।
ਠੀਕ। ਇੱਥੇ ਕਿਹੜੀ ਜਗ੍ਹਾ ਆਏ ਹੋਏ ਸੀ?
ਇਹ ਸਿੱਧਵਾਂ ਸਟੇਸ਼ਨ ਵਾਲੇ ਜੀ, ਮੇਰੇ ਪਿੰਡ ਹੀ ਆ। ਹਾਂਜੀ ਸਿੱਧ ਹਾਂਜੀ, ਸਾਡੇ ਪਿੰਡ, ਮੇਰੇ ਚਾਚੇ ਦੀ ਬਿਟੀ ਆਇਆ ਜੀ।
ਅੱਛਾ, ਤੁਹਾਡੇ ਪਿੰਡ ਹੀ ਆਏ ਹੋਏ ਸੀ।
ਹਾਂਜੀ।
ਠੀਕ ਠੀਕ ਹੈ। ਕਿਹੜੀ ਟ੍ਰੇਨ ਦੇ ਨੀਚੇ ਆਏ ਹੋ?
ਟ੍ਰੇਨ ਜੀ ਜਿਹੜੀ ਮਾਰਨਿੰਗ ਟਾਈਮ ਆ, ਜਿਹੜਾ ਡੱਬਾ ਆਉਂਦਾ ਛੋਟਾ, ਤੇ ਨੌ ਕੁ ਵਜੇ, ਨੌ ਕੁ ਵਜੇ ਜਿਹੜਾ ਆ ਡੀ ਐਮ ਯੂ ਛੋਟਾ ਡੱਬਾ ਜੀ।
ਡੀਐਮਯੂ।
ਹਾਂਜੀ ਹਾਂਜੀ।
ਉੱਥੇ ਮੌਕੇ ਤੇ ਪਹੁੰਚੇ ਜੀਆਰਪੀ ਪੁਲਿਸ ਨੇ ਕਿਹਾ ਕਿ ਕਾਰਵਾਈ ਸ਼ੁਰੂ ਕੀਤੀ ਹੈ।
ਮਾਮਲਾ ਅੱਜ ਇੱਕ ਡੀਐਮਯੂ ਟ੍ਰੇਨ ਜੋ ਕਿ ਨਕੋਦਰ ਤੋਂ ਲੁਧਿਆਣਾ ਜਾ ਰਹੀ ਸੀ ਤੇ ਪਿੰਡ ਸਿੱਧਵਾਂ ਲਾਗੇ ਇੱਕ ਲੜਕੀ ਜਿਸ ਦਾ ਨਾਮ ਰਿਸ਼ਪਾਲ, ਤੇ ਉਹ ਟ੍ਰੇਨ ਦੀ ਚਪੇਟ ਵਿੱਚ ਆਣ ਕਰਕੇ ਜਿਸ ਦੀ ਮੌਤ ਹੋ ਗਈ ਹੈ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ?
ਇਹ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੀ ਕਾਰਵਾਈ ਕਰਕੇ ਤੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਪੋਸਟਮਾਰਟਮ ਵਗੈਰਾ ਕਰਵਾਇਆ ਜਾਏ?
ਪੋਸਟਮਾਰਟਮ ਬਸ ਕਾਰਵਾਈ ਕਰ ਰਹੇ ਹਾਂ, ਇਸ ਤੋਂ ਬਾਅਦ ਪੋਸਟਮਾਰਟਮ ਪੂਰਾ ਕਰਵਾ ਕੇ ਤੇ ਲਾਸ਼ ਸੰਸਕਾਰ ਲਈ ਇਹਨਾਂ ਦੇ ਹਵਾਲੇ ਕਰ ਰਹੇ ਹਾਂ।
ਖੈਰ, ਦੇਖਿਆ ਜਾਵੇ ਤਾਂ ਥੋੜੀ ਜਿਹੀ ਲੋਕਾਂ ਨੂੰ ਵੀ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਕਈ ਵਾਰ ਤੁਹਾਡੀ ਇੱਕ ਛੋਟੀ ਜਿਹੀ ਅਣਗਹਿਲੀ ਕਰਕੇ ਤੁਹਾਡੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਦਿੰਦਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।